ਕਾਲੇ ਕਾਨੂੰਨ ਵਾਪਸ ਲਓ, ਵਾਪਸ ਲਓ, ਵਾਪਸ ਲਓ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲਾਓ ਸਿਆਪਾ ਹਾਏ ਹਾਏ।
ਬੰਦ ਹੋ ਗਿਆ ਨਾ ਤੇ ਕੱਲ੍ਹ।
ਤਾਂ ਹਿੱਟ ਐਂਡ ਰਨ ਕਾਨੂੰਨ ਦੇ ਵਿੱਚ ਜਿਹੜੀ ਸੰਸ਼ੋਧਨ ਕੀਤੀ ਗਈ ਆ, ਉਸ ਦੇ ਖਿਲਾਫ ਜਥੇਬੰਦੀਆਂ ਲਗਾਤਾਰ ਲਾਮਬੱਧ ਹੋ ਰਹੀਆਂ ਨੇ ਤੇ ਅੱਜ ਮਿੰਨੀ ਬੱਸ ਆਪਰੇਟਰ ਯੂਨੀਅਨ ਵੱਲੋਂ ਇੱਥੇ ਅੰਮ੍ਰਿਤਸਰ ਵਿਖੇ ਬੱਸ ਅੱਡੇ ਤੇ ਦੋ ਘੰਟੇ ਦਾ ਧਰਨਾ ਦਿੱਤਾ ਗਿਆ, ਜਿਸ ਵਿੱਚ ਸਾਬਕਾ ਮੰਤਰੀ ਪ੍ਰੋਫੈਸਰ Laxmi Kanta Chawla ਵੀ ਪੁੱਜੇ ਨੇ। ਮੈਮ, ਕੀ ਕਹੋਗੇ ਜੀ, ਜਿਹੜਾ ਹਿੱਟ ਐਂਡ ਰਨ ਕਾਨੂੰਨ ਹੈ ਉਸ ਦੇ ਖਿਲਾਫ ਲਗਾਤਾਰ ਜਥੇਬੰਦੀਆਂ ਲਾਮਬੱਧ ਹੋ ਰਹੀਆਂ ਨੇ?
ਦੇਖੋ, ਜਨਤਾ ਇਕੱਠੀ ਰਹੇਗੀ ਤੇ ਕਾਨੂੰਨ ਵਾਪਸ ਹੋ ਜਾਏਗਾ।
ਜੀ।
ਮੈਨੂੰ ਵੈਸੇ ਵੀ ਉਮੀਦ ਹੈ ਵਾਪਸ ਹੋ ਜਾਏਗਾ, ਲੇਕਿਨ ਜੇ ਵਾਪਸ ਨਹੀਂ ਹੁੰਦਾ ਤੇ ਇਹ ਫਿਰ ਕਿਸੇ ਦੇ ਵੀ ਹਿੱਤ 'ਚ ਨਹੀਂ, ਨਾ ਜਨਤਾ ਦੇ ਹਿੱਤ 'ਚ ਹੈ, ਨਾ ਸਰਕਾਰਾਂ ਦੇ ਹਿੱਤ 'ਚ ਹੈ। ਇਹ ਬੇਰੋਜ਼ਗਾਰੀ ਵੀ ਲਿਆਏਗਾ, ਇਹ असंतोष भी ਲਿਆਏਗਾ और जन असंतोष लोकतंत्र में कभी भी अच्छा नहीं होता। और मुझे लगता है कि सरकार ये अफसरों के बनाए कानून को संशोधित करेगी, सजा कम करेगी, इसको नरम करना ही पड़ेगा सरकार को।
ਹਾਂਜੀ, ਕਹਿੰਦੇ ਕਤਲ ਦੀ ਸਜ਼ਾ ਵੀ ਹੋਣੀ ਤੇ ਐਕਸੀਡੈਂਟ ਦੀ ਵੀ ਹੋਣੀ, ਦਸ ਸਾਲ ਦੀ ਸਜ਼ਾ ਤੇ ਸੱਤ ਲੱਖ ਰੁਪਏ ਜੁਰਮਾਨਾ।
ਨਹੀਂ, ਇਹ ਇਹ ਟੋਟਲੀ ਗਲਤ ਹੈ।
ਹੂੰ
ਕੋਈ ਜਾਣਬੁੱਝ ਕੇ ਐਕਸੀਡੈਂਟ ਨਹੀਂ ਕਰਦਾ ਹੈ। ਜਿਹੜੇ ਕੋਈ ਬਦਲੇ ਦੀ ਭਾਵਨਾ ਨਾਲ ਕਰਦੇ, ਉਹ ਫੜੇ ਜਾਂਦੇ ਹੈ।
ਜੀ।
ਇੱਕ ਬੰਦਾ ਆਸਾਮ ਤੋਂ ਚੱਲਿਆ, ਅੰਮ੍ਰਿਤਸਰ ਆ ਕੇ ਉਹਦੀ ਕਿਸੇ ਨਾਲ ਦੁਸ਼ਮਣੀ ਜਿਹੜਾ ਕਿ ਉਹ ਕਿਸੇ ਨੂੰ ਮਾਰੇਗਾ? ਐਕਸੀਡੈਂਟ ਸਕੂਟਰ ਤੇ ਵੀ ਹੋ ਜਾਂਦਾ ਹੈ, ਕਾਰ ਤੇ ਵੀ ਹੋ ਜਾਂਦਾ ਹੈ, ਈਵਨ ਸਾਈਕਲ ਤੇ ਵੀ ਹੋ ਜਾਂਦਾ ਹੈ। ਮੇਰੇ ਨਾਲ ਹੋਇਆ ਸੀ ਇੱਕ ਵਾਰੀ, ਸਾਈਕਲ ਵਾਲਿਆਂ ਨੂੰ ਬਚਾਉਂਦੇ ਬਚਾਉਂਦੇ ਸਾਡੀ ਜਿਪਸੀ ਉਲਟ ਗਈ ਔਰ ਡਰਾਈਵਰ ਸਾਡੇ ਦੀ ਮਸਾਂ ਜਾਨ ਬਚੀ ਸੀ। ਇਹ ਕਾਨੂੰਨ ਸੌ ਪਰਸੈਂਟ ਗਲਤ ਹੈ ਔਰ ਗਲਤ ਨੂੰ ਗਲਤੀ ਕਵਾਂਗੀ। ਇਹਦੀ ਲੜਾਈ ਜਿਹੜੀ ਲੜਨੀ ਪਏਗੀ, ਮੈਂ ਆਪਣੇ ਇਹਨਾਂ ਭਰਾਵਾਂ ਦੇ ਨਾਲ ਹਾਂ। ਜੈ ਹਿੰਦ।
ਹਾਂਜੀ, ਕੇਂਦਰ ਸਰਕਾਰ ਦੇ ਖਿਲਾਫ ਹੈ ਇਹ ਹੜਤਾਲ ਤੇ ਤੁਸੀਂ ਉੱਥੇ ਅੱਜ ਪਹੁੰਚੇ ਹੋ ਇੱਥੇ
ਕੇਂਦਰ ਸਰਕਾਰ ਦੇ, ਨੋ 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 ਨੋ, it's not ਕੇਂਦਰ ਸਰਕਾਰ ਦੇ ਖਿਲਾਫ। ਕੋਈ ਕਾਨੂੰਨ ਬਣਿਆ, ਕਾਨੂੰਨ ਗਲਤ ਹੈ।
ਜੀ। ਕੇਂਦਰ ਨੇ ਬਣਾਇਆ ਕਾਨੂੰਨ ਜੀ, ਇੰਪਲੀਮੈਂਟ ਤੇ ਕੇਂਦਰ ਨੇ ਕੀਤੀ।
ਕੇਂਦਰ ਕੇਂਦਰ ਸੁਧਾਰ ਵੀ ਤੇ ਕਰਨ ਲਈ ਤਿਆਰ ਹੋ ਗਿਆ ਨਾ, ਕਾਨੂੰਨ ਵਾਪਸ ਵੀ ਤੇ ਲਿਆ ਨਾ ਲੈ।
ਹੂੰ ਹੂੰ ਤੁਸੀਂ ਕਿਹਾ ਸੀਗਾ ਵੀ ਦਾਅਵਾ ਕੀਤਾ ਸੀ ਸਮਰਥਨ ਵਿੱਚ ਆਵਾਂਗੀ ਮੈਂ ਜੇਕਰ ਕੋਈ ਜਥੇਬੰਦੀਆਂ ਆਉਂਦੀਆਂ ਨੇ ਤੇ।
ਇਸ ਕਰਕੇ ਮੈਂ ਬਿਲਕੁਲ ਆਉਂਗੀ, ਬਿਲਕੁਲ ਆਵਾਂਗੀ, ਬਿਲਕੁਲ ਆਵਾਂਗੀ।
ਠੀਕ ਹੈ ਭਾਜੀ। ਇਹ ਨੇ ਸਾਬਕਾ ਮੰਤਰੀ ਪ੍ਰੋਫੈਸਰ Laxmi Kanta Chawla, ਜਿਹੜੇ ਕਿ ਇੱਥੇ ਅੱਜ ਮਿੰਨੀ ਬੱਸ ਆਪਰੇਟਰ ਯੂਨੀਅਨ ਵੱਲੋਂ ਜਿਹੜਾ ਧਰਨਾ ਦਿੱਤਾ ਗਿਆ ਉਸ ਵਿੱਚ ਪਹੁੰਚੇ ਨੇ ਔਰ ਉਹਨਾਂ ਵੱਲੋਂ ਇਹੀ ਆਖਿਆ ਗਿਆ ਵੀ ਜਿਹੜੇ ਇਹ ਕਾਨੂੰਨ ਸਰਾਸਰ ਗਲਤ ਹੈ ਤੇ ਇਹ ਕਾਨੂੰਨ ਜਿਹੜਾ ਕਿ ਜਿਸ 'ਤੇ ਸੋਧ ਕੀਤੀ ਗਈ ਹੈ, ਉਹ ਸੋਧ ਜਿਹੜੀ ਕਿ ਵਾਪਸ ਲੈਣੀ ਚਾਹੀਦੀ ਹੈ। ਤਾਂ ਪੰਜਾਬ ਪ੍ਰਧਾਨ ਬਲਦੇਵ ਸਿੰਘ ਬੱਬੂ ਵੀ ਨੇ ਇੱਥੇ ਨੇ, ਉਹਨਾਂ ਨੇ ਵੀ ਗੱਲਬਾਤ ਜ਼ਰੂਰ ਕਰਾਂਗੇ। ਪ੍ਰਧਾਨ ਜੀ, ਕੀ ਕਹੋਗੇ ਜੀ ਜਿਹੜਾ ਤੁਸੀਂ ਇੱਥੇ ਧਰਨਾ ਦਿੱਤਾ?
ਅੱਜ ਦਾ ਜਿਹੜਾ ਧਰਨਾ ਲਾਇਆ, ਉਹ ਕੇਂਦਰ ਦੀ ਸਰਕਾਰ ਵੱਲੋਂ ਸਾਡੇ ਡਰਾਈਵਰ ਭਰਾਵਾਂ ਤੇ ਇੱਕ ਤਿੰਨ ਸੌ ਚਾਰ ਏ ਦਾ ਜਿਹੜਾ ਪਰਚਾ ਹੁੰਦਾ ਸੀ, ਕੋਈ ਹਾਦਸਾ ਵਾਪਰ ਜਾਂਦਾ ਸੀ ਤੇ ਉਹਦੀ ਸਾਡੀ ਸਜ਼ਾ ਸੀ, ਸਾਨੂੰ ਕੋਰਟ ਸਜ਼ਾ ਕਰਦੀ ਸੀ ਸਾਡੇ ਡਰਾਈਵਰ ਨੂੰ ਦੋ ਸਾਲ। ਉਹਨਾਂ ਨੂੰ ਉਹਨਾਂ ਵਾਧਾ ਕਰਕੇ ਕੇਂਦਰ ਦੀ ਸਰਕਾਰ ਨੇ ਉਹਦੀ ਦਸ ਸਾਲ ਕੈਦ ਕਰਤੀ ਤੇ ਸੱਤ ਲੱਖ ਰੁਪਈਆ ਉਹਨੂੰ ਜੁਰਮਾਨਾ ਕਰਨ ਦਾ ਹੁਕਮ ਜਾਰੀ ਕਰਤਾ। ਸਾਰੇ ਹਿੰਦੁਸਤਾਨ ਦੇ ਵਿੱਚ ਸਾਰੀਆਂ ਜਥੇਬੰਦੀਆਂ ਸਾਡੇ ਡਰਾਈਵਰ ਭਰਾਵਾਂ ਨੇ ਪੂਰੀਆਂ ਹੜਤਾਲਾਂ ਕੀਤੀਆਂ ਨੇ। ਅੱਜ ਅਸੀਂ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਸਾਰੀਆਂ ਜਥੇਬੰਦੀਆਂ ਵੱਲੋਂ ਹੜਤਾਲ ਇੱਥੇ ਕੀਤੀ ਆ, ਸਾਰਿਆਂ ਧਰਨਾ ਦਿੱਤਾ ਸਾਰੀਆਂ ਜਥੇਬੰਦੀਆਂ ਨੇ।
ਤੇ ਅਸੀਂ ਮੋਦੀ ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਹਾਂ ਵੀ ਇਹ ਜਿਹੜਾ ਕਾਲਾ ਕਾਨੂੰਨ ਬਣਾਇਆ, ਇਹਨੂੰ ਇਹਨੂੰ ਵਾਪਸ ਲਿਆ ਜਾਵੇ। ਜੇ ਤੁਸੀਂ ਨਾ ਲਿਆ, ਸਾਨੂੰ ਪਰਿਵਾਰਾਂ ਸਮੇਤ ਸੜਕਾਂ 'ਤੇ ਆਉਣਾ ਪਵੇਗਾ ਤੇ ਤੁਹਾਡੇ ਨਾਕੇ ਦਮ ਕਰਕੇ ਛੱਡਾਂਗੇ।
ਪਰ ਸੜਕ ਹਾਦਸੇ ਲਗਾਤਾਰ ਵੱਧ ਰਹੇ, ਸ਼ਾਇਦ ਇਸੇ ਕਰਕੇ ਹੀ ਇਹ ਕਾਨੂੰਨ ਵਿੱਚ ਸੋਧ ਕੀਤੀ ਗਈ ਹੋਵੇਗੀ।
ਵੇਖੋ, ਸੜਕਾਂ ਵਾਸਤੇ ਕੋਈ ਡਰਾਈਵਰ ਕਰਕੇ ਨਹੀਂ ਵੱਧ ਰਹੇ, ਪਬਲਿਕ ਕਈਆਂ ਥਾਵਾਂ 'ਤੇ, ਮੈਂ ਵੀ ਪਬਲਿਕ ਦੇ ਵਿੱਚ ਆਉਣਾ, ਜਿਹੜੇ ਡਰਾਈਵਰ ਉਹ ਵੀ ਪਬਲਿਕ ਦੇ ਵਿੱਚ ਆਉਂਦੇ ਆ। ਕਈਆਂ ਥਾਵਾਂ 'ਤੇ ਟਰੱਕ ਦੀ ਤੇ ਬੱਸ ਵਾਲੇ ਦੀ ਕੋਈ ਗੱਲ ਨਹੀਂ ਹੁੰਦੀ, ਕਈ ਨਾਲ ਗਲਤੀ ਦੇ ਨਾਲ ਬੰਦਾ ਪੈਰ ਹੀ ਤਿਲਕ ਜਾਂਦਾ, ਉਹ ਗੱਲ ਬੰਨੇ ਆ ਜਾਂਦਾ ਟਰੱਕ ਦੇ ਜਾਂ ਬੱਸ ਦੇ ਗਾੜੀ ਆ ਜਾਂਦਾ, ਉਹਦੇ ਕਰਕੇ ਵੀ ਕਈ ਗੱਲਾਂ ਹੈਗੀਆਂ ਨੇ। ਬਾਕੀ ਉਹਦੇ ਵਿੱਚ ਡਰਾਈਵਰ ਤੇ ਆਪਣਾ ਕਤੂਰਾ ਵੀ ਬਚਾਉਂਦਾ ਵੀ ਮੇਰੀ ਗੱਡੀ ਦੇ ਗਾੜੀ ਨਾ ਆਵੇ।
ਕਾਲੇ ਕਾਨੂੰਨ ਆਖੇ ਸੀਗੇ ਤੇ ਕਿਸਾਨਾਂ ਨੇ, ਤਿੰਨ ਖੇਤੀ ਕਾਨੂੰਨ ਲਿਆਂਦੇ ਸੀਗੇ, ਉਹ ਵਾਪਸ ਕਰਾਉਣ ਵਾਸਤੇ ਕਿਸਾਨਾਂ ਨੂੰ ਸਵਾ ਸਾਲ ਦਿੱਲੀ ਬਹਿਣਾ ਪਿਆ ਸੀਗਾ। ਕਿਆ ਸਮਝਦੇ ਵੀ ਇਹ ਵੀ ਕਾਲੇ ਕਾਨੂੰਨ ਤੇ ਇਹਨਾਂ ਨੂੰ ਖਾਰਜ ਕਰਵਾਉਣ ਵਾਸਤੇ ਵੱਡਾ ਸੰਘਰਸ਼ ਵਿੱਢਣਾ ਪਵੇਗਾ?
ਸਾਨੂੰ ਇਸ ਗੱਲ ਦੀ ਸਿਕੰਦਰ ਜੀ ਕੋਈ ਪਰਵਾਹ ਨਹੀਂ ਆ। ਇਹ ਜੇ ਵੱਡਾ ਵਿੱਢਣਾ ਪਵੇਗਾ, ਰਾਤ ਦਿਨ ਸਾਰੀਆਂ ਆਟੋ ਤੋਂ ਲੈ ਕੇ ਬੱਸਾਂ, ਮਿਨੀਆਂ ਬੱਸਾਂ, ਟਰੱਕ ਸਾਰੇ ਖਿਲਾਰ ਕੇ ਕੇਂਦਰ ਸਰਕਾਰ ਦੇ ਨੱਕ 'ਚ ਦਮ ਕਰ ਦਾਂਗੇ। ਸਾਨੂੰ ਕਿਸੇ ਗੱਲ ਦੀ ਪਰਵਾਹ ਨਹੀਂ, ਅਸੀਂ ਬੱਚਿਆਂ ਸਮੇਤ ਸੜਕਾਂ 'ਤੇ ਪਵਾਂਗੇ।
ਭੈਣ ਜੀ, Laxmi Kanta Chawla ਵੀ ਪਹੁੰਚੇ ਸੀਗੇ ਸਮਰਥਨ ਦੇਣ ਵਾਸਤੇ ਤੁਹਾਨੂੰ, ਕਿੰਨਾ ਕੁ ਹੌਸਲਾ ਅਫਜ਼ਾਈ ਹੋਈ ਤੁਹਾਡੀ?
ਸਾਡੇ ਹੌਸਲਾ ਵਧਾਈ ਉਦੋਂ ਹੋਈ ਜਦੋਂ ਭਾਜਪਾ ਦੇ ਸਾਡੇ ਆਗੂ ਸਾਹਿਬਾਨ, ਸਾਡੇ ਭੈਣ ਜੀ Laxmi Kanta Chawla ਜੀ, ਅੰਮ੍ਰਿਤਸਰ ਤੋਂ ਬੜੇ ਸੀਨੀਅਰ ਆਗੂ ਨੇ ਭਾਜਪਾ ਦੇ, ਉਹਨਾਂ ਨੇ ਆਣ ਕੇ ਸਾਨੂੰ ਵਿਸ਼ਵਾਸ ਦਿਵਾਇਆ ਵੀ ਇਹ ਕਾਲਾ ਕਾਨੂੰਨ ਨਹੀਂ ਲੱਗੇਗਾ। ਜੇ ਕੋਈ ਨਹੀਂ ਇਹਨੂੰ ਢਾਉਂਦੇ ਉਤੋਂ ਦੇ, ਜੇ ਧਰਨਾ ਲਾਉਣ ਦੀ ਤੁਹਾਨੂੰ ਲੋੜ ਪਈ, ਮੈਂ ਤੁਹਾਡੇ ਨਾਲ ਬੈਠਾਂਗਾ।
ਦਿੱਲੀ ਵੀ ਜਾਣ ਦੀ ਲੋੜ ਪਈ ਤਾਂ ਦਿੱਲੀ ਵੀ ਜਾਓ।
ਦਿੱਲੀ ਵੀ ਜਾਣ ਦੀ ਲੋੜ ਪਈ, ਉਹਨਾਂ ਕਿਹਾ ਮੈਂ ਜਾਵਾਂ।
ਇਹ ਨੇ ਪੰਜਾਬ ਪ੍ਰਧਾਨ ਬਲਦੇਵ ਸਿੰਘ ਬੱਬੂ, ਜਿਨ੍ਹਾਂ ਦੇ ਅਗਵਾਈ ਵਿੱਚ ਅੱਜ ਜਿਹੜਾ ਕਿ ਮਿੰਨੀ ਬੱਸ ਆਪਰੇਟਰ ਯੂਨੀਅਨ ਵੱਲੋਂ ਦੋ ਘੰਟੇ ਦਾ ਧਰਨਾ ਦਿੱਤਾ ਗਿਆ ਤੇ ਲਗਾਤਾਰ ਮੰਗ ਕੀਤੀ ਜਾ ਰਹੀ ਹੈ ਵੀ ਕੇਂਦਰ ਸਰਕਾਰ ਹਿੱਟ ਐਂਡ ਰਨ ਕਾਨੂੰਨ ਵਿੱਚ ਜਿਹੜੀ ਸੋਧ ਹੈ ਉਸ ਨੂੰ ਵਾਪਸ ਲਵੇ, ਨਹੀਂ ਤਾਂ ਇਹ ਜਿਹੜਾ ਪ੍ਰਦਰਸ਼ਨ ਹੈ ਉਹ ਹੋਰ ਵੱਡੇ ਪੱਧਰ ਤੇ ਕੀਤਾ ਜਾਵੇਗਾ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, Dainik Savera ਟੀਵੀ, ਅੰਮ੍ਰਿਤਸਰ।